ਸਾਰੀ ਟੀਮ ਦੇ ਵਿੱਚ ਮੈਂਬਰ ਥੋੜੀ ਤਕੜੇ ਹੁੰਦੇ। ਨਾਮਵਰ ਬੰਦਾ ਜਿਹਦੀ ਦਿੱਖ ਹੁੰਦੀ ਹੈ ਨਾ ਰੱਬ ਵੱਲੋਂ, ਜਿਹਨੂੰ ਭੱਲ ਮਿਲਦੀ ਹੈ, ਉਹ ਇੱਕ ਅੱਧਾ ਹੀ ਹੁੰਦਾ ਪਲੇਅਰ। ਹੁਣ ਪਰਮਾਤਮਾ ਨੇ ਤੈਨੂੰ ਭੱਲ ਦਿੱਤੀ ਹੈ ਤੇ ਉਹ ਚੀਜ਼ ਦੇ ਨਾਲ ਮਿਹਨਤ ਕਰਿਆ ਕਰ ਵੀ ਕਿੰਨਾ ਪਿਆਰ ਕਰਦੇ ਲੋਕੀ ਤੈਨੂੰ, ਹਨਾ? ਉਹ ਚੀਜ਼ ਵੇਖਿਆ ਕਰ। ਇੱਕ ਜਦੋਂ ਲੱਗਦਾ ਹੁੰਦਾ ਨਾ, ਵੇਖ, ਹੁਣ ਜਿਹੜੀ ਤੇਰੀ ਏਜ ਹੈ ਉਹ ਬਾਹਲੀ ਡਿਫਰੈਂਟ ਏਜ ਹੈ, ਕਿਉਂਕਿ ਮੈਂ ਇਹ ਏਜ ਚੋਂ ਨਿਕਲਿਆ, ਮੈਨੂੰ ਪਤਾ ਇਹ ਏਜ ਸਾਹ ਹੀ ਨਹੀਂ ਦਿੰਦੀ ਪੁੱਤ ਕੇ। ਜਿਹੜੇ ਤੇਰੇ ਤੋਂ ਭਜਾਉਣਾ ਨਾ, ਤੂੰ ਆਪਦੀ ਗਲਤੀ ਦੇ ਨਾਲ ਭਜਾਉਣਾ। ਹੁਣ ਜਦੋਂ ਬੰਦੇ ਤੇ ਅਗਾੜੀ ਇਦਾਂ ਖਲੋ ਜਾਂਦਾ ਨਾ, ਗੁੱਸੇ ਨਾਲ ਨਾ ਮਾਰਿਆ ਕਰ। ਆ ਜਦੋਂ ਵੱਜ ਗਈ ਨਾ, ਇੱਥੇ ਰੱਖ ਲੈਣਾ ਹੱਥ, ਆਹ ਰੱਖ ਲਈਏ ਇਦਾਂ, ਤੇ ਜਦੋਂ ਇਧਰੋਂ ਤੇ ਟੱਕਦਾ, ਇੱਧਰ ਨੂੰ ਤੁਰਦਾ ਨਾ ਜਦੋਂ, ਉਦੋਂ ਮਾਰ ਬਾਂਹ, ਆਹ ਬਾਂਹ ਠਾਂਹ ਮਾਰ, ਝਾੜ ਮਾਰ। ਤੇ ਜੇ ਫਿਰ ਮਾਰਨਾ ਵਾ, ਅਗਾੜੀ ਐ ਪੈਰਾਂ ਤੇਰੇ ਅਗਾੜੀ ਹੱਥ ਕੱਢ। ਜਦੋਂ ਹੱਥ ਕੱਢਦਾ ਨਾ ਬੰਦਾ, ਹੱਥ ਕੱਢਦਾ ਇਦਾਂ, ਇਦਾਂ ਹੱਥ ਕੱਢਦਾ, ਉਹਨੂੰ ਐ ਕਰ, ਠਾਂਹ ਨੂੰ ਭੰਨ। ਉਹਦੇ ਪੈਰਾਂ ਤੇ ਰਹਿ ਗਏ ਨਾ ਅਗਾੜੀ ਇਦਾਂ, ਜਦੋਂ ਤੈਨੂੰ ਐ ਧੱਕਣ ਲੱਗੂਗਾ, ਉਦੋਂ ਝਾੜ ਮਾਰ ਦੇ। ਤਾਂ ਪਹਿਲਾਂ ਪੈਰ ਜਮਾ ਲਾ, ਪੈਰ ਜਮਾ ਲੈ। ਜਦੋਂ ਮੰਨ ਕੇ ਚੱਲ ਤੈਨੂੰ ਚਾਰ ਪੰਜ ਦਾਅ ਚਾਹੀਦੇ ਤੇਰੇ, ਫਿਰ ਕਬੱਡੀ। ਹੁਣ ਜਦੋਂ ਭੱਜਦਾ ਵਾ, ਬਗਲ ਪਾ ਕੇ ਤੇਗਾ, ਇੱਕ ਤੂੰ ਆਹ ਲਾ ਕੇ ਲੱਤ ਜੀ ਵੀ ਲਾਉਣਾ, ਇਹ ਵੀ ਵਧੀਆ। ਇੱਕ ਜਦੋਂ ਬੰਦਾ ਤੇਰੇ ਨਾਲ ਏਦਾਂ, ਪਹਿਲਾਂ ਬਲੌਕ ਕਰਨਾ ਬੰਦੇ ਨੂੰ, ਬਲੌਕ ਕਰਤਾ, ਜਦੋਂ ਹੱਥ ਕੱਢਦਾ, ਝਾੜ ਮਾਰ। ਬੰਦਾ ਜਦੋਂ ਆਹ ਬਾਂਹ ਕੱਢਦਾ, ਬੰਦੇ ਦਾ ਭਾਰ ਅਗਾੜੀ ਹੁੰਦਾ, ਉਹਨੂੰ ਝਾੜ ਮਾਰ ਦੇ। ਇਹ ਇੱਕ ਚੀਜ਼ ਏਦਾਂ ਕਰਿਆ, ਅਗਾੜੀ ਅੜ ਜਾ, ਏਦਾਂ ਅੜ ਗਿਆ, ਜਦੋਂ ਤੈਨੂੰ ਧੱਕੂਗਾ, ਹੱਥ ਮਾਰ, ਝਾੜ ਮਾਰ, ਪੈਰਾਂ ਦੇ ਪੰਜ ਦੋ ਤਿੰਨ। ਜਦੋਂ ਆਪਾਂ ਬੰਦਾ ਫੜਨ ਪੈਂਦੇ ਨਾ ਕਿ ਫੜ ਲਈਏ, ਉਦੋਂ ਨਹੀਂ ਫੜਿਆ ਜਾਂਦਾ ਹੁੰਦਾ। ਬੰਦੇ ਨੂੰ ਰਿਹਾ ਕਰ ਪੈਰਾਂ ਤੇ, ਬੰਦੇ ਦੇ ਪੈਰ ਖੇਡ। ਜਦੋਂ ਬੰਦੇ ਦੇ ਪੈਰ ਖੇਡ ਗਏ, ਉਸੇ ਵੇਲੇ ਖੇਡ ਕਰ। ਇੱਕ ਚੀਜ਼ ਵੇਖਿਆ ਕਰ, ਹੁਣ ਜਿੱਦਾਂ ਤੇਰੇ ਹੱਥ, ਜਿਹੜਾ ਸੀਨੀਅਰ ਪਲੇਅਰ ਹੁੰਦਾ ਨਾ, ਤੈਨੂੰ ਐ ਹੱਥ ਕੱਢੂਗਾ, ਇੱਥੇ ਇੱਥੇ ਰੱਖੂਗਾ, ਰੱਖ, ਆ ਇੱਥੋਂ ਫੜ ਲਾ ਬਾਂਹ, ਨਾਲ ਕੈਂਚੀ ਪਾ। ਹੁਣ ਜਿਹੜੀ ਤੇਰੇ 'ਚ ਸਪੀਡ ਹੈ ਨਾ, ਹੁਣ ਤੇਰੀ ਉਮਰ ਹੈਗੀ 22-23 ਸਾਲ, ਹੁਣ ਜਿਹੜੇ ਰੇਡਰ 30 ਸਾਲਾਂ, 31, 32 ਦਾ ਹੋਇਆ, ਤੇਰੀ ਜਿੰਨੀ ਸਪੀਡ ਥੋੜੀ ਹੈਗੀ ਉਹਦੀ। ਹਾਂ, ਮੰਨ ਕੇ ਚੱਲ ਕਿ ਐਕਸਪੀਰੀਅੰਸ ਹੈਗਾ, ਪਰ ਸਾਲੀ ਉਮਰ ਤੇ ਉਮਰ ਹੈ ਨਾ, ਉਮਰ ਨੇ ਤੇ ਆਪਦਾ ਕੰਮ ਕਰਨਾ ਨਾ, ਉਹ ਚੀਜ਼ ਕਰੇਗਾ। ਹੁਣ ਵੇਖ, ਤੈਨੂੰ ਮੈਂ ਤਿੰਨ ਚਾਰ ਦਾਅ ਕੇ ਨਾ, ਹੁਣ ਵੇਖ, ਤੂੰ ਇੱਕ ਆਹ ਕੰਨੀ ਲੱਗਦਾ ਨਾ ਇੱਥੇ, ਹੁਣ ਮੈਂ ਦੂਜੀ ਕੰਨੀ ਲੱਗਾ, ਤੈਨੂੰ ਮੈਂ ਕਈ ਵਾਰ ਕਹਿੰਦਾ ਨਾ, ਤੇਰੇ ਤੇ ਬੰਦਾ ਐ ਆਉਂਦਾ ਨਾ ਜਦੋਂ, ਵੇਖਿਆ ਕਰ ਵੀ ਭਲਵਾਨ ਤੇ ਇਹਨੇ ਮੈਨੂੰ ਈਜੀ ਜੱਫੇ ਪਾਇਆ ਕਰ। ਇੱਕ ਜ਼ੋਰ ਨਾਲ ਤੇ ਪਾ ਹੀ ਲੈਣੇ। ਈਜੀ ਜੱਫਿਆਂ ਦਾ ਮਤਲਬ ਕੀ ਹੁੰਦਾ? ਜਦੋਂ ਆਪਾਂ ਬੈਸਟ ਨੂੰ ਜ਼ੋਰ ਮਾਰਦੇ ਆ ਜਾਂ ਉਦੋਂ ਮਾਰਦੇ, ਉਦੋਂ ਆਪਾਂ ਈਜੀ ਜੱਫੇ ਪਾਉਣੇ, ਜ਼ੋਰ ਨਾਲ ਲੱਗੇ। ਹੁਣ ਬੰਦਾ ਜਦੋਂ ਮੰਨ ਕੇ ਕੰਨੀ ਲੱਗਾ ਨਾ, ਉਹ ਟੱਚ ਮਾਰਨ ਆਇਆ, ਟੱਚ ਮਾਰਨ ਆਇਆ, ਐਦਾਂ ਖਲੋਤਾ ਨਾ ਤੂੰ, ਐਦਾਂ ਖਲੋਤਾ, ਉਹ ਤੈਨੂੰ ਪਤਾ ਵੀ ਆਉਣ ਲੱਗਾ, ਆਉਣ ਲੱਗਾ, ਤੈਨੂੰ ਟੱਚ ਮਾਰਨ ਲੱਗਾ, ਕੱਟ ਮਾਰ। ਅਗਲੇ ਬੰਨੇ ਬਾਂਹ ਤੇ, ਜੇ ਤੂੰ ਬਾਂਹ ਤੇ ਕੱਟ ਮਾਰੇਂਗਾ ਨਾ, ਉਹਨੇ ਸਿੱਧਾ ਡਿੱਗਣਾ। ਹੁਣ ਜਦੋਂ ਵੇਖੀਂ, ਆ ਗਿਆ ਨਾ ਅਗਲੇ ਬੰਨੇ, ਹੁਣ ਮੈਂ ਇੱਧਰ ਨੂੰ ਜਾਣ ਲੱਗਾ, ਤੂੰ ਇੱਧਰ ਨੂੰ ਹੋ ਕੇ ਕੱਟ ਮਾਰ, ਆਹ ਬਾਂਹ ਤੇ ਵੇਖੀਂ, ਮੈਂ ਇੱਦਾਂ ਕਰ ਲੈਣਾ, ਮਾਮਾ ਕੱਟ ਮਾਰ, ਹਾਂ, ਇੱਧਰ ਨੂੰ ਹੋ ਕੇ ਕੱਟ ਮਾਰ, ਉਹਨੇ ਗਾਂਹ ਨਿਕਲ ਜਾਣਾ। ਹੁਣ ਜੇ ਦਿਮਾਗ ਦੇ ਵਿੱਚ ਚੀਜ਼ਾਂ ਰੱਖੇਂਗਾ ਨਾ, ਅੱਜ ਤੋਂ ਫੀਡ ਕਰੇਂਗਾ, ਉਹ ਗਾਂਹ ਜਾ ਕੇ ਤੇਰੇ ਕੰਮ ਆਉਣੀ ਆ। ਹੁਣ ਵੇਖ, ਇੱਕ ਚੀਜ਼ ਵੇਖਿਆ ਕਰ, ਹੁਣ ਵੇਖਿਆ ਕਰ ਭਲਵਾਨ ਜੀ, ਮੈਨੂੰ ਵਿੱਚ ਲਾਓ, ਵਿੱਚ ਲੱਗ ਗਿਆ ਨਾ, ਏਦਾਂ ਰੇਡ ਪਾਉਂਦਾ ਬੰਦਾ, ਹੁਣ ਵਿੱਚ ਲੱਗ ਗਿਆ। ਹੁਣ ਤੇਰੀ ਚੀਜ਼ ਆ, ਉੱਤੋਂ ਪਾ ਲਿਆ ਕਰ ਭੈਣ ਚੋਦ। ਇੱਕ ਆਹ ਨੀ ਪਾਉਂਦਾ ਤਾਂ ਕੁੰਡੀ ਜਿਹੀ ਪਾ ਕੇ ਪਿੱਛੋਂ ਲੱਤ ਲਾਉਣਾ ਨਾ, ਉਹ ਵੀ ਨਹੀਂ ਲਾਉਂਦਾ ਹੁਣ ਤੂੰ।
ਆਹੋ।
ਉਹ ਲਾਇਆ ਕਰ ਲੱਤ। ਹੁਣ ਉਹ ਕਿੱਦਾਂ ਲਾਉਣਾ ਨਾ ਵਿੱਚ? ਜਦੋਂ ਨਵਾਂ ਨਵਾਂ ਆਇਆ ਉਦੋਂ ਲਾਈ ਇੱਕ ਅੱਧੀ ਵਾਰ ਤੂੰ। ਆ ਹੁਣ ਬਾਅਦ ਚ ਲਾਈ। ਦਿਮਾਗ ਸਿੱਖਣਾ ਪੁੱਤ। ਜਿੰਦਾ ਤੇ ਜਿੰਨੇ ਤੈਨੂੰ ਜਿੰਨੇ ਦਾ ਲਾਏਂਗਾ ਉਨੇ ਵਧੀਆ। ਹੁਣ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਹੈ, ਹਨਾ? ਇੱਕ ਪਤਾ ਕੀ ਗੱਲ ਹੁੰਦੀ ਹੈ, ਜਦੋਂ ਸੰਗਤ ਪਿਆਰ ਕਰਦੀ ਹੁੰਦੀ ਨਾ, ਆਪਣੀ ਜ਼ਿੰਮੇਵਾਰੀ ਉਹਨਾਂ ਪ੍ਰਤੀ ਹੋਰ ਵੱਧ ਜਾਂਦੀ ਹੈ। ਕੀ ਹੁਣ ਵੇਖ, ਆਪਾਂ ਆਏ, ਹੁਣ ਕਿੰਨੇ ਪਲੇਅਰ ਤੁਰੇ ਫਿਰਦੇ ਵੇਖ ਲਾ। ਵੀ ਜਿਹੜਾ ਪਿਆਰ ਹੁੰਦਾ ਨਾ, ਉਹ ਬੜਾ ਵੱਖਰਾ ਹੁੰਦਾ ਤੇ ਪਰਮਾਤਮਾ ਵੱਲੋਂ ਹੁੰਦਾ। ਤੇ ਉਹ ਵਾਲਾ ਕੀ ਚੱਕਰ ਹੁੰਦਾ, ਫਿਰ ਉਹਦੇ ਤੇ ਆਪਾਂ ਨੂੰ ਹੋਰ ਕੰਮ ਕਰਨਾ ਪੈਣਾ। ਜੇ ਸਾਨੂੰ ਇੰਨਾ ਸੰਗਤ ਪਿਆਰ ਕਰਦੀ ਆ ਨਾ, ਆਪਣੀ ਜ਼ਿੰਮੇਵਾਰੀ ਆ ਕਿ ਆਪਾਂ ਹੋਰ ਮਿਹਨਤ ਕਰੀਏ, ਠੀਕ ਆ? ਆਹ ਚੀਜ਼ ਹੁੰਦੀ ਆ, ਮਿਹਨਤ ਕਰ ਹੋਰ।